ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਜੰਗ ਲੱਗੀ ਹੋਈ ਆ, ਵਾਰ ਲੱਗੀ ਹੋਈ ਆ, it shouldn't be happening because we all believe in peace, ਕਿਉਂਕਿ ਜਿਹੜਾ ਮਰਜ਼ੀ ਮੁਲਕ ਹੋਵੇ, ਉਹ ਤੋਂ ਸਭ ਤੋਂ ਵੱਡਾ ਉਹਦਾ ਧਰਮ ਜਿਹੜਾ ਉਹ ਇਨਸਾਨੀਅਤ ਆ। ਸੋ ਇਸੀ ਗੱਲ ਦੇ ਉੱਤੇ ਜਿੰਮੀ ਅਹਿਮਦਗੜੀਏ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਜੀ, ਮੈਂ ਸੁਣਾਉਣਾ ਤੁਹਾਨੂੰ। ਧਰਮਾਂ ਉੱਤੇ ਸਦਾ ਸਿਆਸਤ ਕਰਦੇ ਨੇ ਗਦਾਰ, ਜੰਗ ਨਾ ਲੱਗੇ ਕਦੇ ਦੋਸਤੋ ਹਿੰਦ ਪਾਕ ਵਿਚਕਾਰ। ਯਾਰ ਕਿਸੇ ਦਾ ਕੁਝ ਨਹੀਂ ਜਾਣਾ, ਆਪਾਂ ਘਾਟੇ ਜਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਹਿੰਦੂ ਚੰਗੇ, ਮੁਸਲਮ ਚੰਗੇ, ਚੰਗੇ ਸਿੱਖ ਈਸਾਈ, ਡੁੱਬ ਜਾਵਣ ਜੋ ਸਾਨੂੰ ਜਾਂਦੇ ਆਪਸ ਵਿੱਚ ਲੜਾਈ। ਧਰਤੀ ਤੇ ਅਸਮਾਨ ਵੀ ਰੋਣੇ ਗੋਲੇ ਬੰਬ ਜਦ ਵਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਪੜ੍ਹ ਇਤਿਹਾਸ ਦੇ ਪੰਨੇ ਵੇਖੋ ਕੀ ਕੁਝ ਆਪਾਂ ਝੱਲੇ, ਨਵੇਂ ਜ਼ਖਮ ਨੂੰ ਕਿੱਥੇ ਰੱਖਣਾ ਪਹਿਲੇ ਫੱਟ ਹੀ ਅੱਲੇ। ਪੱਲੇ ਕੈਂਡਲ ਮਾਰਚ ਸਾਡੇ ਜਾਂ ਫਿਰ ਲਾਉਣੇ ਧਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਜਿੰਮੀ ਦੇ ਤਾਂ ਬੋਲ ਆਖਰੀ ਇੱਕੋ ਗੱਲ ਹੀ ਕਹਿਣ, ਪਿਆਰ ਏਕਤਾ ਅਤੇ ਸ਼ਾਂਤੀ ਤਿੰਨੋਂ ਕਾਇਮ ਰਹਿਣ। ਕੱਟੜਤਾ ਦੀ ਕੰਧ ਵੀ ਸੁੱਟੋ ਜੇ ਸੌਖੇ ਸਾਹ ਭਰਨੇ ਨੇ, ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। Say no to war, love and peace.
Bharat ਅਤੇ ਪਾਕਿਸਤਾਨ ਦੇ ਚਲਦੇ ਵਿਵਾਦਾਂ ਤੇ Jazzy B ਵੱਲੋਂ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਸਾਂਝੀ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਕਿ ਮੁਲਕ ਭਾਵੇਂ ਕੋਈ ਵੀ ਹੋਏ, ਸਾਡਾ ਸਭ ਦਾ ਧਰਮ ਇਨਸਾਨੀਅਤ ਹੋਣਾ ਚਾਹੀਦਾ। ਇਹ ਬਹੁਤ ਹੀ ਵੱਡੀ ਗੱਲ Jazzy B ਨੇ ਕਹੀ ਹੈ, ਜੋ ਕਿ ਬਹੁਤ ਹੀ ਸੋਹਣਾ ਮੈਸੇਜ ਸਾਡੀ ਸਾਰੀ ਸੁਸਾਇਟੀ ਨੂੰ ਦਿੰਦੀ ਹੈ। ਗਾਇਕ Jazzy B ਵੱਲੋਂ ਇੱਕ ਗੀਤ ਵੀ ਗਾਇਆ ਜਾਂਦਾ ਹੈ ਔਰ ਉਸ ਗੀਤ ਦੇ ਬੋਲ ਸੁਣ ਤੁਸੀਂ ਵੀ ਭਾਵੁਕ ਹੋ ਜਾਓਗੇ।
ਇੰਡੀਆ ਤੇ ਪਾਕਿਸਤਾਨ ਦੇ ਵਿੱਚ ਜਿਹੜੀ ਜੰਗ ਲੱਗੀ ਹੋਈ ਆ, ਵਾਰ ਲੱਗੀ ਹੋਈ ਆ, it shouldn't be happening because we all believe in peace, ਕਿਉਂਕਿ ਜਿਹੜਾ ਮਰਜ਼ੀ ਮੁਲਕ ਹੋਵੇ, ਉਹ ਤੋਂ ਸਭ ਤੋਂ ਵੱਡਾ ਉਹਦਾ ਧਰਮ ਜਿਹੜਾ ਉਹ ਇਨਸਾਨੀਅਤ ਆ। ਸੋ ਇਸੀ ਗੱਲ ਦੇ ਉੱਤੇ ਜਿੰਮੀ ਅਹਿਮਦਗੜੀਏ ਨੇ ਬੜੀਆਂ ਖੂਬਸੂਰਤ ਲਾਈਨਾਂ ਲਿਖੀਆਂ ਜੀ, ਮੈਂ ਸੁਣਾਉਣਾ ਤੁਹਾਨੂੰ।
ਧਰਮਾਂ ਉੱਤੇ ਸਦਾ ਸਿਆਸਤ ਕਰਦੇ ਨੇ ਗਦਾਰ, ਜੰਗ ਨਾ ਲੱਗੇ ਕਦੇ ਦੋਸਤੋ ਹਿੰਦ ਪਾਕ ਵਿਚਕਾਰ। ਯਾਰ ਕਿਸੇ ਦਾ ਕੁਝ ਨਹੀਂ ਜਾਣਾ, ਆਪਾਂ ਘਾਟੇ ਜਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਹਿੰਦੂ ਚੰਗੇ, ਮੁਸਲਮ ਚੰਗੇ, ਚੰਗੇ ਸਿੱਖ ਈਸਾਈ, ਡੁੱਬ ਜਾਵਣ ਜੋ ਸਾਨੂੰ ਜਾਂਦੇ ਆਪਸ ਵਿੱਚ ਲੜਾਈ। ਧਰਤੀ ਤੇ ਅਸਮਾਨ ਵੀ ਰੋਣੇ, ਗੋਲੇ ਬੰਬ ਜਦ ਵਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਪੜ੍ਹ ਇਤਿਹਾਸ ਦੇ ਪੰਨੇ ਵੇਖੋ ਕੀ ਕੁਝ ਆਪਾਂ ਝੱਲੇ, ਨਵੇਂ ਜ਼ਖਮ ਨੂੰ ਕਿੱਥੇ ਰੱਖਣਾ ਪਹਿਲੇ ਫੱਟ ਹੀ ਅੱਲੇ। ਪੱਲੇ ਕੈਂਡਲ ਮਾਰਚ ਸਾਡੇ ਜਾਂ ਫਿਰ ਲਾਉਣੇ ਧਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਜਿੰਮੀ ਦੇ ਤਾਂ ਬੋਲ ਆਖਰੀ ਇੱਕੋ ਗੱਲ ਹੀ ਕਹਿਣ, ਪਿਆਰ ਏਕਤਾ ਅਤੇ ਸ਼ਾਂਤੀ ਤਿੰਨੋਂ ਕਾਇਮ ਰਹਿਣ। ਕੱਟੜਤਾ ਦੀ ਕੰਧ ਵੀ ਸੁੱਟੋ ਜੇ ਸੌਖੇ ਸਾਹ ਭਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। ਇੱਧਰ ਵੀ ਤੇ ਉੱਧਰ ਵੀ ਹਾਏ ਪੁੱਤ ਮਾਵਾਂ ਦੇ ਮਰਨੇ ਨੇ। Say no to war, love and peace.
Jazzy B ਵੱਲੋਂ ਗਾਏ ਇਸ ਗੀਤ ਅਤੇ ਦਿੱਤੇ ਇਸ ਸੁਨੇਹੇ ਨੂੰ ਸਾਨੂੰ ਸਾਰਿਆਂ ਨੂੰ ਆਪਣੇ ਜ਼ਿਹਨ ਦੇ ਵਿੱਚ ਰੱਖਣਾ ਚਾਹੀਦਾ ਹੈ। ਖੁਦਾ ਨਾ ਖਾਸਤਾ ਅਗਰ ਕੋਈ ਵਿਪਤਾ, ਕੋਈ ਆਪਦਾ ਸਾਡੇ ਭਾਰਤ ਦੇ ਉੱਪਰ ਪੈਂਦੀ ਹੈ ਤਾਂ ਉਸ ਮੌਕੇ ਦੇ ਉੱਪਰ ਅਸੀਂ ਇਹ ਨਾ ਵੇਖੀਏ ਕਿ ਇਸ ਇਨਸਾਨ ਦੀ ਮਦਦ ਕਰਨ ਤੋਂ ਪਹਿਲਾਂ ਉਹਦਾ ਧਰਮ ਕੀ ਹੈ। ਅਸੀਂ ਇਹ ਦੇਖੀਏ ਕਿ ਸਾਡਾ ਸਭ ਦਾ ਧਰਮ ਜਿਹੜਾ ਪਹਿਲਾ ਆ ਉਹ ਇਨਸਾਨੀਅਤ ਆ, ਉਹ ਹਿਊਮੈਨਿਟੀ ਹੈ। ਇਸ ਦੇ ਚਲਦਿਆਂ ਹੀ Desi Channel ਦੀ ਸਾਰੀ ਟੀਮ ਸਭ ਨੂੰ ਇਹੀ ਸੁਨੇਹਾ ਦਿੰਦੀ ਹੈ ਕਿ ਅਸੀਂ ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਕਰੀਏ, ਕਿਉਂਕਿ ਅਸੀਂ ਹਮੇਸ਼ਾ ਹੀ ਇੱਕ ਦੂਜੇ ਲਈ ਖੜੇ ਰਹਿੰਦੇ ਹਾਂ। ਅਸੀਂ ਹਮੇਸ਼ਾ ਹੀ ਚਾਹੁੰਦੇ ਹਾਂ ਕਿ ਸ਼ਾਂਤੀ ਬਣੀ ਰਹੇ, ਲੇਕਿਨ ਕਈ ਵਾਰ ਹਾਲਾਤ ਹੱਦੋਂ ਬਾਹਰ ਹੋ ਜਾਂਦੇ ਨੇ ਤੇ ਇਸ ਦੇ ਚਲਦਿਆਂ ਅਸੀਂ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਸਭ ਤੇ ਆਪਣਾ ਮਿਹਰਾਂ ਭਰਿਆ ਹੱਥ ਬਣਾਈ ਰੱਖੇ ਅਤੇ ਅਸੀਂ ਸਭ ਇੱਕ ਦੂਜੇ ਦੇ ਨਾਲ ਇਨਸਾਨੀਅਤ ਦੇ ਤੌਰ ਤੇ ਹਮੇਸ਼ਾ ਖੜੇ ਰਹੀਏ। ਜਲਦੀ ਮੁੜ ਕੇ ਹਾਜ਼ਰ ਹੋਵਾਂਗੇ ਇੱਕ ਨਵੀਂ ਖਾਸ ਅਪਡੇਟ ਦੇ ਨਾਲ। ਤਦ ਤੱਕ ਲਈ ਤੁਹਾਡਾ ਤੇ ਸਾਡਾ ਰੱਬ ਰਾਖਾ।